ਤੇ ਰਵਿੰਦਰ ਸਾਹ ਪਲਾ ਸਾਹਿਬ ਇਹ ਦੋਨੋਂ ਹਾਜ਼ਰ ਰਹੇਗੇ ਜਿਸ ਅਹਿਮ ਮੁੱਦੇ ਤੇ ਅੱਜ ਆਪਾਂ ਗੱਲ ਕਰਨੀ ਹੈ ਉਹ ਮੁੱਦੇ ਪੰਜਾਬ ਦੇ ਲਈ ਬਹੁਤ ਅਹਿਮ ਵੀ ਨੇ ਤੇ ਬਹੁਤ ਚਿੰਤਾਜਨਕ ਵੀ ਨੇ ਪਰ ਸ਼ੁਰੂਆਤ ਮੈਂ ਕਰਨੀ ਚਾਹਾਂਗਾ ਪੰਜਾਬ ਦੇ ਉਸ ਬਜ਼ੁਰਗ ਜਰਨੈਲ ਤੋਂ ਜਿਹੜੇ ਬਿਮਾਰੀ ਦੇ ਬਾਵਜੂਦ ਵੀ ਸਾਡੀ ਹੱਕੀ ਮੰਗਾਂ ਦੇ ਲਈ ਕਿਸਾਨੀ ਦੇ ਲਈ ਅੱਜ ਉਹਨਾਂ ਦਾ ਮਰਨ ਵਰਤ 22ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਮੇਰੀ ਮੁਰਾਦ ਹੈ ਡੱਲੇਵਾਲ ਸਾਹਿਬ ਤੋਂ ਔਰ ਮੈਂ ਡੱਲੇਵਾਲ ਸਾਹਿਬ ਦੇ ਜਜ਼ਬੇ ਨੂੰ ਆਪਣੇ ਤੌਰ ਤੇ ਤੇ ਮੇਰੀ ਪਾਰਟੀ ਦੇ ਤਰਫੋਂ ਮੈਂ ਸਲਾਮ ਕਰਦਾ ਕਿ ਐਸੀ ਗੰਭੀਰ ਬਿਮਾਰੀ ਦੇ ਨਾਲ ਪੀੜਤ ਹੋਣ ਦੇ ਬਾਵਜੂਦ ਵੀ ਇੰਨੀ ਸ਼ਕਤੀ ਪਰਮਾਤਮਾ ਨੇ ਉਹਨਾਂ ਨੂੰ ਬਖਸ਼ੀ ਹੈ ਕਿ ਅਡੋਲ ਨੇ ਔਰ ਨਾਲ ਹੀ ਉਹਨਾਂ ਦੇ ਪਰਿਵਾਰ ਦੀ ਵੀ ਸ਼ਲਾਘਾ ਕਰਦਾ ਕਿਉਂਕਿ ਐਸੇ ਸਮਿਆਂ ਦੇ ਵਿੱਚ ਤਾਂ ਆਪੋਤਾ ਪੈ ਜਾਂਦੀ ਹੈ ਪਰਿਵਾਰ ਨੂੰ ਵੀ ਹੁੰਦਾ ਔਰ ਖਾਸ ਕਰਕੇ ਦੱਲੇਵਾਲ ਸਾਹਿਬ ਵੀ ਇਹ ਸੋਚ ਸਕਦੇ ਸੀ ਕਿ ਭਾਈ ਮੈਂ ਤਾਂ ਸਰੀਰਕ ਤੌਰ ਤੇ ਠੀਕ ਨਹੀਂ ਇਹ ਸੰਘਰਸ਼ ਮੈਂ ਨਹੀਂ ਕਰ ਸਕਦਾ ਪਰ ਜਜ਼ਬੇ ਨੂੰ ਸਲਾਮ ਹੈ ਦੱਲੇਵਾਲ ਸਾਹਿਬ ਦੇ ਵੀ ਉਹਨਾਂ ਦੇ ਪਰਿਵਾਰ ਦੇ ਵੀ ਕਿ ਅੱਜ ਵੀ ਉਹ ਡਟੇ ਹੋਏ ਨੇ ਮੋਰਚਾ ਸੰਭਾਲੀ ਬੈਠੇ ਨੇ ਔਰ ਲੜਾਈ ਲੜ ਰਹੇ ਨੇ ਸਾਡੀ ਆਉਣ ਵਾਲੀ ਪੀੜ੍ਹੀਆਂ ਦੀ ਔਰ ਮੈਂ ਸਰਕਾਰ ਨੂੰ ਅਜੇ ਪੁੱਛਣਾ ਚਾਹੁੰਦਾ ਕੇਂਦਰ ਦੀ ਸਰਕਾਰ ਨੂੰ ਮੋਦੀ ਸਾਹਿਬ ਨੂੰ ਤੇ ਨਾਲ ਹੀ ਭਗਵੰਤ ਮਾਨ ਸਾਹਿਬ ਨੂੰ ਵੀ ਤੇ ਪੰਜਾਬ ਦੀ ਸਰਕਾਰ ਨੂੰ ਵੀ ਕਿ ਮੰਗਾ ਕੀ ਨੇ ਕਿਸਾਨਾਂ ਦੀ ਅਗਰ ਅੱਜ ਕਿਸਾਨ ਬਾਰਡਰ ਤੇ ਬੈਠਾ ਐਮਐਸਪੀ ਦਾ ਕਾਨੂੰਨ ਉਹਦੀ ਗਰੰਟੀ ਬਣਾਉਣ ਦੀ ਮੰਗ ਕਰ ਰਿਹਾ ਤਾਂ ਉਹੀ ਵਾਦਾ ਹੈ ਜਿਹੜਾ ਸਰਕਾਰਾਂ ਨੇ ਕਿਸਾਨ ਦੇ ਨਾਲ ਕੀਤਾ ਫਿਰ ਚਾਹੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਜਦੋਂ ਤਿੰਨ ਕਾਲੇ ਕਾਨੂੰਨ ਰੱਦ ਕੀਤੇ ਸੀ ਉਦੋਂ ਮੋਦੀ ਸਾਹਿਬ ਦਾ ਵੀ ਆਈ ਵਾਦਾ ਸੀ ਤੇ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸੱਤਾ ਚਾਣ ਤੋਂ ਪਹਿਲਾਂ ਇਹਨਾਂ ਦਾ ਵੀ ਆਈ ਵਾਦਾ ਸੀ ਕਿ ਕਿਸਾਨ ਦੀ ਐਮਐਸਪੀ ਯਕੀਨੀ ਬਣਾਈ ਜਾਊਗੀ ਔਰ ਸਾਡੀ ਪੰਜਾਬ ਸਰਕਾਰ ਨੇ ਤੌਰੇ ਤੱਕ ਵਾਦਾ ਕਰਤਾ ਸੀ ਕਿ ਭਾਈ ਜੇ ਕੇਂਦਰ ਸਰਕਾਰ ਵੀ ਨਹੀਂ ਕਰੂਗੀ ਤਾਂ ਪੰਜਾਬ ਸਰਕਾਰ ਆਪਣੇ ਤੌਰ ਤੇ ਕਰੂਗੀ ਤੇ ਅੱਜ ਅਗਰ ਉਹ ਮੰਗ ਨੂੰ ਲੈ ਕੇ ਸਾਡੇ ਬਜ਼ੁਰਗ ਸੰਘਰਸ਼ ਕਰ ਰਹੇ ਨੇ ਔਰ ਇਨੀ ਠੰਡ ਦੇ ਵਿੱਚ ਔਰ ਸਿਹਤ ਯਾਬ ਨਾ ਹੋਣ ਦੇ ਬਾਵਜੂਦ ਉਹ ਇਥੇ ਸੰਘਰਸ਼ ਕਰ ਰਹੇ ਨੇ ਤਾਂ ਕੀ ਪੰਜਾਬ ਦੀ ਸਰਕਾਰ ਤੇ ਸਾਡੇ ਮੁੱਖ ਮੰਤਰੀ ਇਸ ਗੱਲ ਲਈ ਜਵਾਬਦੇਹ ਨੇ ਔਰ ਪ੍ਰਧਾਨ ਮੰਤਰੀ ਸਾਹਿਬ ਕੀ ਲਖੀਮਪੁਰ ਖੀਰੀ ਦਾ ਜਿਹੜਾ ਕਿਸਾਨ ਇਨਸਾਫ ਮੰਗਦੇ ਨੇ ਕਿ ਸਰਕਾਰਾਂ ਜੋ ਇਨਸਾਫ ਦੇਣ ਤੋਂ ਵੀ ਮੁਨਕਰ ਨੇ। ਔਰ ਇੱਕ ਉਹ ਨਦੀ ਜਿਹੜੀ ਅਹਿਮ ਮੰਗ ਹੈ ਉਹ ਲੈਂਡ ਐਕਵਿਜ਼ੀਸ਼ਨ ਨੂੰ ਲੈ ਕੇ। ਅਗਰ ਲੈਂਡ ਐਕਵਿਜ਼ੀਸ਼ਨ ਦੇ ਵਿੱਚ ਸਰਕਾਰਾਂ ਵਿਸ਼ਵਾਸ ਨਹੀਂ ਜਗਾ ਪਾਰੀਆਂ ਚਾਹੇ ਸਾਡੀ ਆਪ ਦੀ ਪੰਜਾਬ ਸਰਕਾਰ ਹੈ ਚਾਹੇ ਕੇਂਦਰ ਦੀ ਸਰਕਾਰ ਹੈ ਤੇ ਚ ਕਿਸਾਨ ਕਸੂਰਵਾਰ ਨਹੀਂ। ਜ਼ਮੀਨ ਕਿਸਾਨ ਦੀ ਮਾਂ ਹੈ। ਉਹ ਜ਼ਮੀਨ ਤੋਂ ਆਪਣੇ ਬੱਚਿਆਂ ਦਾ ਢਿੱਡ ਭਰਦਾ ਹੈ। ਤੇ ਅਗਰ ਉਹ ਜ਼ਮੀਨ ਉਹ ਤੋਂ ਧੱਕੇ ਦੇ ਨਾਲ ਖੋਹੀ ਜਾਊਗੀ ਤਾਂ ਕੋਈ ਆਪਣੇ ਘਰ ਦੇ ਵਿੱਚ ਨਹੀਂ ਬੈਠੂਗਾ ਔਰ ਇਹ ਉਹੀ ਕਿਸਾਨ ਨੇ ਜਿਨ੍ਹਾਂ ਨੇ ਇਸ ਦੇਸ਼ ਦੇ ਅੰਨ ਦੇ ਭੰਡਾਰ ਭਰੇ ਨੇ ਕਿਸੇ ਸਮੇਂ ਭਾਰਤ ਬਾਹਰੋਂ ਫੂਡ ਗ੍ਰੇਨ ਇمپੋਰਟ ਕਰਦਾ ਸੀ ਤੇ ਗ੍ਰੀਨ ਰੈਵੋਲੂਸ਼ਨ ਲਿਆਉਣ ਵਾਲੇ ਇਹੀ ਮਿਹਨਤ ਕਥਾ ਸ਼ਲੋਕ ਨੇ ਜਿਨ੍ਹਾਂ ਕਰਕੇ ਅੱਜ ਅੰਨ ਦੇ ਭੰਡਾਰ ਭਰੇ ਹੋਏ ਨੇ ਤੇ ਫਿਰ ਇਨ੍ਹਾਂ ਪ੍ਰਤੀ ਜਿਹੜੀ ਐਸੀ ਬੇਰੁਖੀ ਹੈ ਸਰਕਾਰਾਂ ਦੀ ਚਾਹੇ ਉਹ ਕੇਂਦਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ ਉਹ ਕਿੰਨੀ ਕੁ ਜਾਇਜ਼ ਔਰ ਇਨ੍ਹਾਂ ਦੇ ਨਾਲ ਇਹ ਬੇਰੁਕੀ ਲਗਾਤਾਰ ਹੁੰਦੀ ਜਾ ਰਹੀ ਹੈ। ਔਰ ਕੀ ਹੁਣ ਇੱਕ ਸੂਬੇ ਤੋਂ ਦੂਜੇ ਸੂਬੇ ਦੇ ਵਿੱਚ ਜਾਣ ਦੇ ਲਈ ਹੁਣ ਕੋਈ ਵੀਜ਼ਾ ਪ੍ਰਣਾਲੀ ਸ਼ੁਰੂ ਹੋਊਗੀ? ਆਪਣੇ ਹੀ ਦੇਸ਼ ਦੇ ਅੰਦਰ ਕਿਸਾਨ ਨੂੰ ਇੱਕ ਸੂਬੇ ਤੋਂ ਦੂਜੇ ਸੂਬੇ ਦੇ ਵਿੱਚ ਜਾਣ ਨਹੀਂ ਦਿੱਤਾ ਜਾ ਰਿਹਾ। ਕੰਡਿਆਲੀਆਂ ਤਾਰਾਂ ਲਾ ਕੇ ਅਗਰ ਸਾਡੀਆਂ ਪੁਲਿਸ ਖੜੀ ਹੈ ਤਾਂ ਇਹਦੀ ਜ਼ਿੰਮੇਵਾਰੀ ਕਿਸੇ ਨਾ ਕਿਸੇ ਨੂੰ ਤਾਂ ਚੱਕਣੀ ਪਊਗੀ। ਇਹਦੀ ਜਵਾਬਦੇਹੀ ਕਿਸੇ ਨਾ ਕਿਸੇ ਦੀ ਤਾਂ ਹੈਗੀ ਹੈ। ਪਰ ਹਾਂ ਅੱਜ ਮੈਂ ਪੰਜਾਬ ਦਾ ਵਾਸੀ ਹੋਣ ਕਰਕੇ ਮੈਂ ਆਪਦੇ ਮੁੱਖ ਮੰਤਰੀ ਨੂੰ ਸਵਾਲ ਕਰਦਾ ਕਿ ਅਗਰ ਦੇਸ਼ ਦੀ ਸਰਕਾਰ ਦਾ ਰਵਈਆ ਇਸ ਕਿਸਾਨ ਦੇ ਵਿਰੁੱਧ ਹੈ ਤਾਂ ਸਾਡੀ ਸਰਕਾਰ ਉਹਦੇ ਖਿਲਾਫ ਕੀ ਕਰ ਰਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਇਸ 이슈 ਨੂੰ ਕਿਉਂ ਨਹੀਂ ਟੇਪ ਟੇਕ ਅਪ ਕਰ ਰਹੇ ਉਹ ਸਰਕਾਰਾਂ ਦੇ ਨਾਲ ਕਿੱਥੇ ਨੇ ਮੁੱਖ ਮੰਤਰੀ ਮੁੱਖ ਮੰਤਰੀ ਨੂੰ ਤਾਂ ਪੰਜਾਬ ਦੇ ਮੁੱਖ ਮੰਤਰੀ ਦਾ ਨੈਤਿਕ ਫਰਜ਼ ਸਮਝਦੇ ਹੋਏ ਆਪ ਮੂਰੇ ਇਲਾਕੇ ਕਿਸਾਨਾਂ ਨੂੰ ਦਿੱਲੀ ਲਿਜਾ ਕੇ ਪ੍ਰਧਾਨ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਉਣੀ ਚਾਹੀਦੀ ਸੀ ਕਿ ਅੱਜ ਇਸ ਸਮੇਂ ਦੇ ਵਿੱਚ ਜਦੋਂ ਦਿੱਲੀ ਇਲੈਕਸ਼ਨ ਚੱਲ ਰਹੀ ਹੈ ਆਮ ਆਦਮੀ ਪਾਰਟੀ ਨੂੰ ਵੀ ਇਹ ਸੂਟ ਨਹੀਂ ਕਰਦਾ ਕਿ ਪੰਜਾਬ ਦਾ ਕਿਸਾਨ ਦਿੱਲੀ ਜਾਵੇ ਕਿਉਂਕਿ ਫਿਰ ਪੰਜਾਬ ਦੀ ਪੋਲ ਖੁੱਲਦੀ ਹੈ ਪੰਜਾਬ ਦੇ ਵਿੱਚ ਕਿਤੇ ਝੂਠੇ ਵਾਅਦਿਆਂ ਦੀ ਪੋਲ ਖੁੱਲਦੀ ਹੈ ਕਿ ਆ ਕਰਨਾ ਕਿ ਮੁੱਖ ਮੰਤਰੀ ਨੇ ਚੁੱਪੀ ਸਾਧ ਰੱਖੀ ਹੈ ਨਹੀਂ ਡੀਜੀਪੀ ਸਾਹਿਬ ਦਾ ਪ੍ਰੈਰੋਗੇਟਿਵ ਨਹੀਂ ਸੀਗਾ ਜਾ ਕੇ ਉੱਥੇ ਡੱਲੇਵਾਲ ਸਾਹਿਬ ਨਾਲ ਗੱਲ ਕਰਨਾ ਅਗਰ ਕਿਸੇ ਮੰਗ ਦੇ ਉੱਤੇ ਕੁਝ ਨੇਗੋਸ਼ੀਏਟ ਕਰਨਾ ਹੈ ਤਾਂ ਮੁੱਖ ਮੰਤਰੀ ਭਗਵੰਤ ਮਾਨ ਇੱਕ ਬੈਟਰ ਪੋਜੀਸ਼ਨ ਦੇ ਵਿੱਚ ਹੈਗੇ ਨੇ ਕਿ ਕਿਸਾਨਾਂ ਦੀ ਮਾਂਗੋ ਦਿੱਲੀ ਅੱਗੇ ਵੀ ਰੱਖ ਸਕਦੇ ਨੇ ਤੇ ਕਿਸਾਨਾਂ ਦੀ ਮੰਗ ਜਿਹੜੀ ਪੰਜਾਬ ਸਰਕਾਰ ਕੋਈ ਮੰਨ ਸਕਦੀ ਹੈ ਉਹ ਮੰਗ ਮੁੱਖ ਮੰਤਰੀ ਦਾ ਪ੍ਰੈਰੋਗੇਟਿਵ ਹੈ ਡੀਜੀਪੀ ਸਾਹਿਬ ਦਾ ਉਹ ਪ੍ਰੈਰੋਗੇਟਿਵ ਨਹੀਂ ਸੀ ਡੀਜੀਪੀ ਸਾਹਿਬ गए ਚਲੋ ਇੱਕ ਕੱਢ ਵਿਸ਼ਾ ਪਰ ਮੁੱਖ ਮੰਤਰੀ ਭਗਵੰਤ ਮਾਨ ਜਿਨ੍ਹਾਂ ਕੋਲੇ ਬਾਕੀ ਹਰ ਕੰਮ ਕਰਨ ਦਾ ਵੇਹਲ ਹੈ ਉਹ ਅੱਜ ਕਿਸਾਨੀ ਦੇ ਉੱਤੇ ਕਿਉਂ ਚੁੱਪ ਨੇ ਉਹ ਕਿਉਂ ਨਹੀਂ ਕਿਸਾਨ ਦੇ ਨਾਲ ਅੱਗੇ ਲੱਕੇ ਉਹਨਾਂ ਨੂੰ ਦਿੱਲੀ ਲੈ ਕੇ ਜਾਂਦੇ ਇਹ ਬਹੁਤ ਵੱਡੇ ਸਵਾਲੀਆ ਨਿਸ਼ਾਨ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਨੇ ਕੱਲੀ ਲਿਪਸਿੰਮਤੀ ਦੇ ਨਾਲ ਔਰ ਅਗਰ ਅੱਜ ਕੁਝ ਲੀਡਰ ਉੱਥੇ ਜਾ ਰਹੇ ਨੇ ਖਨੌਰੀ ਮੈਂ ਤਾਂ ਉਹ ਲੀਡਰ ਸਾਹਿਬਾਨਾਂ ਨੂੰ ਵੀ ਆਪ ਵਾਲਿਆਂ ਨੂੰ ਸਵਾਲ ਕਰਦਾ ਕਿ ਇਸ ਬਾਰਡਰ ਤੇ ਦੱਲੇਵਾਲ ਸਾਹਿਬ ਦੀ ਜਥੇਬੰਦੀ ਦੇ ਇੱਕ ਨੌਜਵਾਨ ਕਿਸਾਨ ਦੀ ਸਿਰ ਚ ਗੋਲੀ ਲੱਗਣ ਕਰਕੇ ਮੌਤ ਹੋਈ ਸੀ ਸ਼ੁਕਰਨ ਦੀ ਕੀ ਇਨਸਾਫ ਦਿੱਤਾ ਉਹਦੇ ਚ ਜ਼ੀਰੋ ਐਫ ਆਈ ਆਰ ਕੀ ਹੋਇਆ ਉਸ ਜ਼ੀਰੋ ਐਫ ਆਈ ਆਰ ਦਾ ਉਹ ਐਫ ਆਈ ਆਰ ਕਿੱਥੇ ਖੜੀ ਹੈ ਕਿਹੜੇ ਪੁਲਿਸ ਮੁਲਾਜ਼ਮ ਉਹ ਚ ਨਾਮਜ਼ਦ ਹੋਏ ਨੇ ਠੀਕ ਹੈ ਅੱਜ ਅਸੀਂ ਜਾ ਕੇ ਉੱਥੇ ਲਿਪਸਿੰਮਤੀ ਤਾਂ ਦਿਖਾ ਰਹੇ ਹਾਂ ਪਰ ਜਿਹੜਾ ਕਰਨ ਵਾਲਾ ਕੰਮ ਹੈ ਉਹ ਇਹ ਸਰਕਾਰਾਂ ਨਹੀਂ ਕਰਦੀਆਂ ਇਹ ਜਿਹੜਾ ਮਸਲਾ ਹੈ ਇਹ ਸ਼੍ਰੋਮਣੀ ਅਕਾਲੀ ਦਲ ਦੇ ਸੰਸਦ ਭੰਜੀ ਅਸਮਰਤ ਕੋਰ ਬਾਦਲ ਨੇ ਪਾਰਲੀਮੈਂਟ ਦੇ ਵਿੱਚ ਵੀ ਚੁੱਕਿਆ ਸੀ ਤੇ ਸ਼੍ਰੋਮਣੀ ਅਕਾਲੀ ਦਲ ਵਚਨਬੱਧਾ ਕਿਸਾਨਾਂ ਦੀ ਆਵਾਜ਼ ਕਿਸਾਨਾਂ ਦੀ ਲੜਾਈ ਲੜਨ ਦੇ ਲਈ ਪਰ ਹਾਂ ਅੱਜ ਜਿਹੜੀ ਸਾਡੀ ਮੌਜੂਦਾ ਸਰਕਾਰਾਂ ਨੇ ਚਾਹੇ ਦੇਸ਼ ਦੀ ਹੈ ਚਾਹੇ ਪੰਜਾਬ ਦੀ ਹੈ ਉਹਨਾਂ ਦੀ ਇੱਕ ਬਹੁਤ ਵੱਡੀ ਜਵਾਬ ਦੇਈ ਇਸ ਮਸਲੇ ਤੇ ਖੜੀ ਔਰ ਅਗਰ ਢੱਲੇਵਾਲ ਸਾਹਿਬ ਨੂੰ ਕੁਝ ਹੋਇਆ ਤਾਂ ਉਹਦੇ ਸਿੱਧੇ ਜ਼ਿੰਮੇਵਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਪ੍ਰਧਾਨ ਮੰਤਰੀ ਮੋਦੀ ਹੋਣਗੇ ਕਿਉਂਕਿ ਇਹ ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ ਔਰ ਉਹਨਾਂ ਦਾ ਮਰਨ ਵਰਤ 22ਵੇਂ ਦਿਨ ਚ ਚਲਾ ਗਿਆ ਉਹਨਾਂ ਦੀ ਮੰਗਾਂ ਸੁਣੀਆਂ ਨਹੀਂ ਜਾ ਰਹੀਆਂ ਕਿਸਾਨਾਂ ਨੂੰ ਦਿੱਲੀ ਜਾਣ ਨਹੀਂ ਦਿੱਤਾ ਜਾ ਰਿਹਾ ਇਹਦੇ ਜ਼ਿੰਮੇਵਾਰ ਇਹ ਦੋਹੇ ਸਰਕਾਰਾਂ ਹੋਣਗੀਆਂ ਔਰ ਅਗਲਾ ਜਿਹੜਾ ਇੱਕ ਬੇहद ਹੋਰ ਵਿਸ਼ਾ ਜਿਹੜਾ ਕਿ ਹਰ ਇੱਕ ਪੰਜਾਬੀ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਬਣਿਆ ਉਹ ਹੈ ਕਿ ਜਿਸ ਤਰੀਕੇ ਪੰਜਾਬ ਦੀ ਲਾਅ ਐਂਡ ਆਰਡਰ ਸਥਿਤੀ ਚਰਮ ਰਾਂਦੀ ਜਾ ਰਹੀ ਹੈ ਪੰਜਾਬ ਦੇ ਵਿੱਚ ਲਗਾਤਾਰ ਅੱਤਵਾਦੀ ਹਮਲੇ ਹੋ ਰਹੇ ਨੇ। ਔਰ ਪਿਛਲੇ 28 ਦਿਨਾਂ ਚ ਪੰਜ ਵਾਰ ਤਾਂ ਅੰਮ੍ਰਿਤਸਰ ਦੇ ਵਿੱਚ ਹੀ ਜਿਹੜਾ ਬਲਾਸਟ ਹੋਇਆ ਤੇ ਸਾਡੀ ਪੰਜਾਬ ਸਰਕਾਰ ਚੁੱਪ ਹੈ। ਔਰ ਆਪਣੀ ਨਕਾਮੀਆਂ ਨੂੰ ਛੁਪਾਉਣਾ ਇੱਕ ਵਿਸ਼ਾ ਹੋ ਸਕਦਾ। ਮੈਂ ਮੁੱਖ ਮੰਤਰੀ ਨੇ ਜਿਹੜੇ ਗ੍ਰਹਿ ਮੰਤਰੀ ਵੀ ਨੇ ਮੈਂ ਉਹਨਾਂ ਨੂੰ ਸਿੱਧਾ ਸਵਾਲ ਕਰਦਾ ਮੈਂ ਅੰਮ੍ਰਿਤਸਰ ਦੀ ਪੁਲਿਸ ਨੂੰ ਸਿੱਧਾ ਸਵਾਲ ਕਰਦਾ ਕਿ ਠੀਕ ਹੈ ਤੁਸੀਂ ਆਪਣੀ ਕਵਰ ਅਪ ਦੇ ਵਿੱਚ ਲਾਗੇ ਤੁਸੀਂ ਆਪਣੀ ਨਕਾਮੀਆਂ ਸੁਪਾਰੇਓ। ਔਰ ਤੁਸੀਂ ਅਟੈਕ ਨੂੰ ਡਿਨਾਈ ਕਰ ਰਹੇ ਹੋ ਪਰ ਕੀ ਤੁਸੀਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨੂੰ ਦਾਤੇ ਲਾ ਰਹੇ ਹੋ ਕਿਉਂਕਿ ਅਗਰ ਪੰਜ ਬਲਾਸਟਿਕੋ ਸ਼ਹਿਰ ਦੇ ਵਿੱਚ ਹੋ ਗਏ ਤੇ ਸਾਡੀ ਪੁਲਿਸ ਪੰਜਾ ਬਲਾਸਟ ਦੇ ਵਿੱਚ ਕੀ ਕਰ ਰਹੀ ਹੈ ਕਹਿੰਦੇ ਨਾ ਜੀ ਬਲਾਸਟ ਹੋਇਆ ਹੀ ਨਹੀਂ ਇਸੇ ਤਰੀਕੇ ਸਿੱਧੂ ਮੂਸੇਵਾਲੇ ਦਾ ਕਤਲ ਵੀ ਨਹੀਂ ਹੋਇਆ ਇਸੇ ਤਰੀਕੇ ਸੰਦੀਪ ਨੰਗਲ ਲੰਬੀਆਂ ਦਾ ਕਤਲ ਵੀ ਨਹੀਂ ਹੋਇਆ ਇਸੇ ਤਰੀਕੇ ਲਾਰੈਂਸ ਬਿਸ਼ਨੋਈ ਦੀ ਫਿਰ ਤਾਂ ਇੰਟਰਵਿਊ ਵੀ ਪੰਜਾਬ 'ਚ ਨਹੀਂ ਹੋਈ ਜਿਹੜੀ ਹਾਈ ਕੋਰਟ ਨੇ ਕੜਤੀ ਕਿ ਪੰਜਾਬ ਦੇ ਵਿੱਚ ਹੋਈ ਹੈ ਔਰ ਜਿਹੜਾ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ ਇਹ ਤਾਂ ਕਹਿੰਦੇ ਨਹੀਂ ਜੀ ਇਹ ਵੀ ਕੋਈ ਲਾਅ ਐਂਡ ਆਰਡਰ ਦਾ ਵਿਸ਼ਾ ਨਹੀਂ ਸੋ ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਦੀਆਂ ਜਾਂ ਸਾਡੀ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਦੀਆਂ ਮੈਂ ਤੁਹਾਨੂੰ ਆ ਕੁਝ ਤਸਵੀਰਾਂ ਇਹਨਾਂ ਦੇ ਆਪਦੇ ਬਿਆਨ ਸੁਣਾਣਾ ਜਿੱਥੇ ਟੋਟਲ ਡਿਨਾਇਲ ਮੋਡ ਹੈ ਜਿਹੜਾ ਪੰਜਾਬ ਸਰਕਾਰ ਦਾ ਚੱਲ ਰਿਹਾ ਆ ਤੁਸੀਂ ਦੇਖੋ ਜ਼ਰਾ

ਵਾਰੀ ਵਿਆਹ ਤੇ ਸਾਡੇ ਸਰਪੰਚ ਪਰ ਸਾਡਾ ਬੋਲ ਕਹਿ ਰਹੇ ਸਨ ਇਹ ਬਿਲਕੁਲ ਸਹੀ ਹੈ ਆ ਕੋਈ ਐਸੀ ਗੱਲ ਨਹੀਂ ਦੂਰ ਧਮਾਕੇ ਦੀ ਬਾਤ ਕਿਤੇ ਕਿਤੇ ਕਹਿੰਦੇ ਨੇ ਲੋਕ ਉਹ ਵੀ ਸਹੀ ਕਹਿ ਰਹੇ ਆ ਛਾਦੇ ਥਾੜੇ ਨਹੀਂ ਕੋਈ ਪਰ ਅੱਲਾਹ ਜੀ ਹੁਣ ਤੁਸੀਂ ਇਹ ਦੇਖੋ ਵੀ ਕਮਾਲ ਦੀ ਗੱਲ ਹੈ ਕਿ ਅੱਜ اسلامਾਬਾਦ ਜਿਹੜਾ ਥਾਣਾ ਅੰਮ੍ਰਿਤਸਰ ਦਾ ਉੱਥੇ ਸਵੇਰੇ ਗ੍ਰਨੇਡ ਦਾ ਹਮਲਾ ਹੁੰਦਾ ਹੈ ਔਰ ਜਿਵੇਂ ਪਹਿਲਾਂ ਹਮਲੇ ਹੋਏ ਪੰਜਾਬ ਸਰਕਾਰ ਹੁਣ ਲਾਅ ਐਂਡ ਆਰਡਰ ਸੰਭਾਲਣ ਦੇ ਵਿੱਚ ਫੇਲ ਹੈ ਗ੍ਰਹਿ ਮੰਤਰੀ ਆਵਦਾ ਜਿਹੜਾ ਕੰਮ ਆ ਉਹਨੂੰ ਕਰਨ ਦੇ ਵਿੱਚ ناکਾਮ ਨੇ ਪੰਜਾਬ ਨੂੰ ਸੰਭਾਲਣ ਦੇ ਵਿੱਚ ناکਾਮ ਨੇ ਸੋਨ ਇੱਕ ਮੈਟਰ ਆਫ ਪੋਲਿਸੀ ਬਣਾ ਲਿਆ ਕਿ ਡਨਾਲ ਮੋੜ ਤੇ ਆ ਜਾਓ ਹੁਣ ਬਿਲਕੁਲ ਹੀ ਮਨਾ ਹੀ ਕਰ ਦੋ ਕਿ ਭਾਈ ਸਾਡੇ ਪੰਜਾਬ ਦੇ ਵਿੱਚ ਤਾਂ ਐਸਾ ਕੁਝ ਵੀ ਹੋਇਆ ਨਹੀਂ ਹੈਗਾ ਤਾਂ ਇਹਦੀ ਜ਼ਿੰਮੇਵਾਰੀ ਕਿਹਦੀ ਹੈ ਮੈਂ 1 ਮਿੰਟ ਦੇ ਲਈ ਜਿਹੜੇ ਅੱਤਵਾਦੀ ਨੇ ਜਿਹੜੇ ਸੰਗਠਨ ਨੇ ਬੱਬਰ ਖਾਲਸਾ ਲਗਾਤਾਰ ਪੰਜਾਬ ਦੇ ਵਿੱਚ ਉਹੀ ਐਕਟੀਵਿਟੀ ਕਰ ਰਿਹਾ ਸੋ ਜਿਹੜਾ ਉਹਦੀ ਮੈਂ ਤੁਹਾਨੂੰ ਹੁਣੀ ਇੱਕ ਆਡੀਓ ਸੁਣਾਉਣਾ ਜਿਨੇ ਨੇ ਜ਼ਿੰਮੇਵਾਰੀ ਲਈ ਹੈ ਤੇ ਸਾਡੀ ਪੰਜਾਬ ਸਰਕਾਰ ਕਹਿ ਰਹੀ ਏ ਕਿ ਜੀ ਨਾ ਬਲਾਸਟ ਤਾਂ ਕੋਈ ਹੋਇਆ ਹੀ ਨਹੀਂ ਕਹਿੰਦੇ ਕਿ ਕੋਈ ਦੂਰ ਅਸੀਂ ਸੁਣੀ ਐ ਆ ਸੁਣੋ ਜੀ ਆ ਆਡੀਓ ਆ ਦੀ ਜਿਨ੍ਹਾਂ ਨੇ ਸਵੇਰੇ ਉਥੇ اسلامਾਬਾਦ ਪੁਲਿਸ ਸਟੇਸ਼ਨ ਦੇ ਵਿੱਚ ਬਲਾਸਟ ਕੀਤਾ ਇੱਕ ਮਿੰਟਾ ਸੁਣੋ ਸਦਨੀ ਇਹ ਚਿਤਾਉਣੀ ਆ ਜਿਹੜਾ ਇਹਨਾਂ ਮਤਲਬ ਗੁੰਡਾ ਰਾਜ ਚਲਾ ਰਹੇ ਆ ਨਾ ਜਿਹੜਾ ਇਹ ਗੁੰਡਾ ਰਾਜ ਚਲਾ ਰਹੇ ਲੋਕਾਂ ਨੂੰ ਨਜਾਇਜ਼ ਚੋ ਮੇ ਜੀਵਨ ਫੌਜੀ ਹੁਲਦਣੇ ਨਾ ਮਸਲਾ ਉਹਨਾਂ ਅਣਜਾਣੇ ਉਸ ਜੀ ਨੂੰ ਮੇਰੀ ਮੈਨੂੰ ਇਹ ਪੁੱਛਰੋ ਤੇ ਪੰਜਾਬ ਸਰਕਾਰ ਨੂੰ ਸਿੱਧੀ ਜਿਤਾਉਣੀ ਆ ਜਿਹੜਾ ਇਹਨਾਂ ਮਤਲਬ ਗੁੰਡਾ ਰਾਜ ਚਲਾ ਰਹੇ ਆ ਨਾ ਜਿਹੜਾ ਇਹ ਗੁੰਡਾ ਰਾਜ ਚਲਾ ਰਹੇ ਲੋਕਾਂ ਨੂੰ ਪਿੰਡਾਂ ਚੁੱਕ ਚੁੱਕ ਪੱਛੇ ਪਾ ਗਏ ਇਹਨਾਂ ਲੋਕਾਂ ਨਾਲ ਉਹਨੇ ਘਰ ਦੀ ਕਹਾਣੀਆਂ ਨੌਕਰੀਆਂ ਗੁਈਆਂ ਸਾਡੇ ਮਾਂ ਕਿਉਂ ਤੁਹਾਡੇ ਮਾਸੀਆਂ ਮਸਲਾਂ ਤਾਂ ਕਿੰਨਾ ਜੀਅ ਤੇ ਭੇਜਤੇ ਤੇ ਹੁਣ ਇਹ ਕੀ ਤੁਹਾਡੇ ਬਾਪਾ ਇੰਦਾ ਹੀ ਦਵਾਂਗੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਮਿਸ਼ਨਰ ਆਫ ਪੁਲਿਸ ਅਮਰਿਤਸਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਜੇ ਪੰਜਾਬ ਪੁਲਿਸ ਹੀ ਸੇਫ ਨਹੀਂ ਹੈਗੀ ਪੰਜਾਬ ਦੇ ਵਿੱਚ ਜੇ ਪੰਜਾਬ ਪੁਲਿਸ ਦੇ ਉੱਤੇ ਹੀ ਲਗਾਤਾਰ ਇਸ ਤਰੀਕੇ ਦੇ ਨਾਲ ਹਮਲੇ ਹੋ ਰਹੇ ਨੇ ਤਾਂ ਫਿਰ ਪੰਜਾਬ ਦੇ ਵਿੱਚ ਸੁਰੱਖਿਅਤ ਕੌਣ ਹੈ ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੂਗਾ ਕੌਣ ਕਿ ਪੰਜਾਬ ਪੁਲਿਸ ਨੇ ਝੂਠ ਬੋਲਣ ਦਾ ਇੱਕ ਆਕੀਦਾ ਕਰ ਲਿਆ ਕਿ ਹਰ ਇੱਕ ਜਿਹੜੀ ਘਟਨਾ ਹੈ ਪੰਜਾਬ ਪੁਲਿਸ ਨੇ ਉਹਨੂੰ ਡਿਨਾਏ ਕਰਨਾ ਹੈ ਝੂਠ ਬੋਲਣਾ ਹੈ ਇਹਦੀ ਜ਼ਿੰਮੇਵਾਰੀ ਕਿਹਦੀ ਔਰ ਇਹ ਲਗਾਤਾਰ ਹੁੰਦੀਆਂ ਜਾ ਰਹੀਆਂ ਨੇ ਔਰ ਉਸੇ ਅੰਮ੍ਰਿਤਸਰ ਦੇ ਵਿੱਚ ਇੱਕ ਐਡਾ ਵੱਡਾ ਹਮਲਾ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਹੋਇਆ ਹਰਮੰਦਰ ਸਾਹਿਬ ਦੀ ਹਦੂਦ ਦੇ ਵਿੱਚ ਹੋਇਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕੰਧ ਦੇ ਵਿੱਚ ਗੋਲੀ ਲੱਗੀ ਤੇ ਤਾਂ ਉੱਥੇ ਵੀ ਡਿਨਾਈ ਕਰਕੇ ਸੀ ਆਕੇ ਇਹ ਤਾਂ ਕਹਿੰਦੇ ਜੀ ਕੋਈ ਸਿੰਪਥੀ ਦਾ ਐਂਗਲ ਹੋ ਸਕਦਾ ਔਰ ਲਗਾਤਾਰ ਸੀਸੀਟੀਵੀ ਫੁਟੇਜ ਜਿਹੜੀ ਕਿ ਅਸੀਂ ਆਪ ਜਾ ਕੇ ਪੁਲਿਸ ਹੈੱਡਕੁਆਰਟਰ ਦੇ ਵਿੱਚ ਸਬਮਿਟ ਕੀਤੀ ਹੈ ਉਥੇ ਸਪਸ਼ਟ ਦਿਖਾਈ ਦੇ ਰਿਹਾ ਕਿ ਪਿਛਲੇ 3 ਦਿਨ ਤੋਂ ਹਮਲੇ ਤੋਂ 3 ਦਿਨ ਪਹਿਲਾਂ ਤੱਕ ਉਥੇ ਰੈਕੀ ਹੋਈ ਹੈ ਬਕਾਇਦਾ ਔਰ ਲੋਨ ਵੁਲਫ ਅਟੈਕ ਨਹੀਂ ਸੀ 3 ਜਾਣੇ ਸੀ ਜਿਹੜੇ ਉਸ ਹਮਲੇ ਦੇ ਵਿੱਚ ਸੀ ਜਿਨ੍ਹਾਂ ਚੋਂ ਦੂਸਰਾ ਧਰਮਾ ਜਿਹੜਾ ਇੱਕ ਆਇਡੈਂਟੀਫਾਈ ਹੋਇਆ ਧਰਮਾ ਬਾਬਾ ਇੱਕ ਤੀਜਾ ਬੰਦਾ ਵੀ ਹੈਗਾ ਜਿਹੜਾ ਆਇਡੈਂਟੀਫਾਈ ਹੋ ਗਿਆ ਤੇ ਮੈਂ ਪੰਜਾਬ ਪੁਲਿਸ ਨੂੰ ਪੁੱਛਣਾ ਚਾਹਨਾ ਕਿ ਉਸ ਕੇਸ ਦੀ ਇਨਵੈਸਟੀਗੇਸ਼ਨ ਦਾ ਕੀ ਬਣਿਆ ਹੁਣ ਤਾਂ ਬੜਾ ਲੰਮਾ ਸਮਾਂ ਜਿਹੜਾ ਉਹ ਨਾਰਾਇਣ ਚੋੜਾ ਹੈ ਉਹ ਪੰਜਾਬ ਪੁਲਿਸ ਦੇ ਰਿਮਾਂਡ ਤੇ ਰਿਹਾ ਪਰ ਪੰਜਾਬ ਪੁਲਿਸ ਨੇ ਉਸ ਕੇਸ ਦੇ ਵਿੱਚ ਕੋਈ ਹੋਰ ਅਰੈਸਟ ਕੀਤੀ ਨਹੀਂ ਜਦਕਿ ਸੀਸੀਟੀਵੀ ਫੁਟੇਜ ਜਿਹਦਾ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਝੂਠ ਬੋਲ ਕੇ ਕਿ ਜੀ ਹਾਈ ਕੋਰਟ ਤੋਂ ਲੈ ਕੇ ਆਏ ਆ ਜਦਕਿ ਹਾਈ ਕੋਰਟ ਕਦੇ ਪੰਜਾਬ ਸਰਕਾਰ ਗਈ ਹੋਈ ਨਹੀਂ ਹੁਣ ਉਹ ਸੀਸੀਟੀਵੀ ਫੁਟੇਜ ਵੀ ਇਹਨਾਂ ਕੋਲੇ ਹੈ ਸਾਰਾ ਕੁਝ ਇਹਨਾਂ ਦੇ ਸਾਹਮਣੇ ਹੈ ਇੱਕ ਬੱਬਰ ਖਾਲਸਾ ਦੇ ਨਾਲ ਜੁੜੇ ਹੋਏ ਲੋਕਾਂ ਨੇ ਕੱਤਵਾਰੀ ਹਮਲਾ ਕੀਤਾ ਉਹ ਇਕੱਲਾ ਬੰਦਾ ਨਹੀਂ ਸੀ ਨਾਲ ਤਿੰਨ ਬੰਦੇ ਸੀ ਉਹ ਇਨਵੈਸਟੀਗੇਸ਼ਨ ਕਿੱਥੇ ਖੜੀ ਹੈ ਐਸਪੀ ਸਾਹਿਬ ਔਰ ਇਨਵੈਸਟੀਗੇਸ਼ਨ ਦਾ ਤੁਸੀਂ ਕੋਈ ਪ੍ਰੈਸ ਕਾਨਫਰੰਸ ਕੀਤੀ ਆ ਕੇ ਕਿ ਜੀ ਇਹ ਸਾਡੀ ਜਾਂਚ ਨੂੰਰੇ ਵੱਧ ਗਈ ਹੈ ਇਹ ਜਾਂਚ ਦੇ ਵਿੱਚ ਅਸੀਂ ਫਲਾਣਾ ਬੰਦਾ ਅਰੈਸਟ ਕਰ ਲਿਆ ਉਹ ਤਾਂ ਮੈਨੂੰ ਲੱਗਦਾ ਕਿ ਸਾਰਾ ਮਾਮਲਾ ਹੀ ਆਪਾਂ ਖੁਰਦ-ਬੁਰਦ ਕਰਨ ਦੇ ਵਿੱਚ ਲੱਗੇ ਹੋਏ ਸੋ ਇਸ ਤਰੀਕੇ ਦੇ ਨਾਲ ਅਗਰ ਪੁਲਿਸ ਦੀ ਭੂਮਿਕਾ ਪੰਜਾਬ ਦੇ ਵਿੱਚ ਹੈ ਔਰ ਇਸ ਤਰੀਕੇ ਦੇ ਜਦੋਂ ਹਮਲੇ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੇ ਨੇ ਜਦੋਂ ਲਾਅ ਐਂਡ ਆਰਡਰ ਪੰਜਾਬ ਦਾ ਬਿਲਕੁਲ ਖਤਮ ਹੁੰਦਾ ਜਾ ਰਿਹਾ ਤਾਂ ਜਿਹਦੀ ਜ਼ਿੰਮੇਵਾਰੀ ਕਿਹਦੇ ਮੋਢਿਆਂ ਤੇ ਪਾ ਕੇ ਮੁੱਖ ਮੰਤਰੀ ਸਾਹਿਬ ਦੱਸਣਗੇ ਕਿ ਮੁੱਖ ਮੰਤਰੀ ਸਾਹਿਬ ਉਹ ਨੈਤਿਕਤਾ ਦੇ ਆਧਾਰ ਤੇ ਇਹ ਸਾਰੇ ਕਾਸੇ ਦੀ ਜ਼ਿੰਮੇਵਾਰੀ ਆਪ ਲੈ ਕੇ ਆਪਣੇ ਅਹੁਦੇ ਤੋਂ ਅਸਤੀਫਾ ਦੇਣਗੇ ਕਿਉਂਕਿ ਇਹ ਮੁੱਖ ਮੰਤਰੀ ਦਾ ਵਿਭਾਗ ਹੈ ਇਹ ਮੁੱਖ ਮੰਤਰੀ ਦਾ ਇਹ ਜਿਹੜਾ ਕਾਰਜ ਖੇਤਰ ਹੈ ਤੇ ਅਗਰ ਮੁੱਖ ਮੰਤਰੀ ਪੰਜਾਬ ਇਹਨੇ ਡਮੀ ਹੋ ਚੁੱਕੇ ਨੇ ਅਗਰ ਮੁੱਖ ਮੰਤਰੀ ਪੰਜਾਬ ਦੀ ਅਫਸਰਸ਼ਾਈ ਤੇ ਪਕੜ ਖਤਮ ਹੋ ਚੁੱਕੀ ਹੈ ਅਗਰ ਮੁੱਖ ਮੰਤਰੀ ਪੰਜਾਬ ਮੁੱਖ ਮੰਤਰੀ ਪੰਜਾਬ ਦੇ ਵਾਂਗੂ ਕੰਮ ਨਹੀਂ ਕਰ ਸਕਦੇ ਲੋਕਾਂ ਦਾ ਇੰਟਰਸਟ ਨਹੀਂ ਵਾਚ ਕਰ ਸਕਦੇ ਪਰ ਇਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਤਾਂ ਇਹਦੀ ਜਵਾਬ ਦੇ ਹੁਣ ਪੰਜਾਬ ਸਰਕਾਰ ਨੂੰ ਲੈਣੀ ਪਊਗੀ ਕਿਉਂਕਿ ਅੱਜ ਪੰਜਾਬ ਦੇ ਹਾਲਾਤ ਮਾਫ ਕਰਨਾ ਦੁਬਾਰਾ ਪੰਜਾਬ ਨੂੰ ਉਸੇ ਕਾਲੇ ਹਨੇਰੇ ਦੌਰ ਦੇ ਵਿੱਚ ਤੱਕਿਆ ਜਾ ਰਿਹਾ ਅੱਜ ਇਹ ਮਸਲਾ ਕੋਈ ਇਹ ਨਹੀਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ ਹੈ ਤਾਂ ਇਕੱਲਾ ਸ਼੍ਰੋਮਣੀ ਅਕਾਲੀ ਦਲ ਦਾ ਮਸਲਾ ਹੈ ਇਹ ਮਸਲਾ ਉਹ ਤੋਂ ਵੀ ਕਿਤੇ ਵੱਡਾ ਹੈ ਕਿਉਂਕਿ ਅਗਰ ਹਰਮੰਦਰ ਸਾਹਿਬ ਜਿਹੜੀ ਕਿ ਮੋਸਟ ਵਿਜ਼ਿਟਿਡ ਪਲੇਸ ਹੈ ਪੰਜਾਬ ਦੀ ਜਿਹੜਾ ਕਿ ਰੂਹਾਨੀਅਤ ਦਾ ਕੇਂਦਰ ਹੈ ਅਗਰ ਉੱਥੇ ਇੱਕ ਟੈਰਰਿਸਟ ਅਟੈਕ ਪਲਾਨ ਹੋ ਸਕਦਾ ਹੈ ਅਗਰ ਅੰਮ੍ਰਿਤਸਰ ਦੇ ਵਿੱਚ ਚਾਰ ਪੁਲਿਸ ਸਟੇਸ਼ਨਾਂ ਦੇ ਉੱਤੇ ਗ੍ਰਨੇਡ ਅਟੈਕ ਹੋ ਸਕਦੇ ਨੇ ਅਗਰ ਐਨਆਈਏ बार-बार ਪੰਜਾਬ ਸਰਕਾਰ ਨੂੰ ਵਾਰਨ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦੀ ਹਮਲਿਆਂ ਦੇ ਵਿੱਚ ਤੇਜ਼ੀ ਆਉਣੀ ਹੈ ਇਹ ਬਹੁਤ ਜ਼ਿਆਦਾ ਉਰੇ ਜਿਹੜੇ ਇਹ ਐਂਟੀ ਨੈਸ਼ਨਲ ਜਿਹੜੇ 엘ਿਮੈਂਟਸ ਹੈ ਉਹ ਐਕਟੀਵੇਟ ਹੋ ਚੁੱਕੇ ਨੇ ਤਾਂ ਕੀ ਸਾਡੀ ਪੰਜਾਬ ਸਰਕਾਰ ਸੁੱਤੀ ਪਈ ਹੈ ਕੀ ਪੰਜਾਬ ਸਰਕਾਰ ਇਹ ਚੀਜ਼ਾਂ ਦੀ ਸੰਜੀਦਗੀ ਨੂੰ ਨਹੀਂ ਸਮਝ ਪਾਰੀ ਇਹਦਾ ਜਵਾਬ ਮੁੱਖ ਮੰਤਰੀ ਸਾਹਿਬ ਬਤੌਰ ਗ੍ਰਹਿ ਮੰਤਰੀ ਦੇ ਆਕੇ ਪੰਜਾਬੀਆਂ ਨੂੰ ਦੋ ਕਿਉਂਕਿ ਆਹ ਦਿਨ ਦੇਖਣ ਦੇ ਲਈ ਪੰਜਾਬੀਆਂ ਨੇ ਤੁਹਾਨੂੰ 92 ਸੀਟਾਂ ਨਹੀਂ ਸੀ ਦਿੱਤੀਆਂ ਪੰਜਾਬ ਤਰੱਕੀ ਚਾਹੁੰਦਾ ਹੈ ਪੰਜਾਬ ਖੁਸ਼ਹਾਲੀ ਚਾਹੁੰਦਾ ਹੈ ਪੰਜਾਬ ਦੇ ਵਿੱਚ ਕੋਈ ਨਹੀਂ ਚਾਹੁੰਦਾ ਕਿ ਮਾਵਾ ਦੇ ਪੁੱਤ ਇਸ ਤਰੀਕੇ ਇਹ ਜਿਹੜੇ ਐਸੇ ਹਮਲੇ ਨੇ ਜਾਂ ਨਸ਼ਾ ਇਹਦੀ ਭੇਟ ਚੜ ਜਾਣ ਸੋ ਇਹਦਾ ਜਵਾਬ ਪੰਜਾਬੀਆਂ ਨੂੰ ਆਕੇ ਦਿਓ ਜੋ ਸਿੰਘ ਧਾਮੀ ਦੇ ਖਿਲਾਫ ਕਿ ਕੱਲ ਮਹਿਲਾ ਕਮਿਸ਼ਨ ਤੇ ਕੇਸ਼ ਹੋਈ ਸੀ ਤੇ ਬੜਾ ਸ਼ਰਮਿੰਦਗੀ ਦੀ ਗੱਲ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਹੈ ਉਪੀਜਾਗੀਰਕਾਰ ਦੇ ਨਾਲ ਆਪਸ਼ਬਦ ਕਹੇ ਗਏ ਤੇ ਉਹਨਾਂ ਦੀ ਉਸ ਤੀਕੇ ਦੀ ਗੱਲ ਕੀਤੀ ਗਈ ਹੈ ਤੇ ਜਿਹੜਾ ਕੱਲ ਪੇਸ਼ ਵੀ ਹੋਏ ਉਹਨਾਂ ਦੇ ਬਾਰੇ ਵੀ ਜਿਹੜੀ ਗੱਲਬਾਤ ਕੀਤੀ ਕਿਸ ਤਰ੍ਹਾਂ ਦੇਖੋ ਇਹ ਜਿਹੜਾ ਸਾਰਾ ਮਸਲਾ ਹੈ ਇਹਦੇ ਤੇ ਧਾਮੀ ਸਾਹਿਬ ਬੜੀ ਡਿਟੇਲ ਦੇ ਵਿੱਚ ਗੱਲ ਕਰ ਚੁੱਕੇ ਨੇ ਧਾਮੀ ਸਾਹਿਬ ਨੇ ਆਪਣਾ ਸਪਸ਼ਟੀਕਰਨ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਜਾ ਕੇ ਦਿੱਤਾ ਉਹਨਾਂ ਨੇ ਅਨ ਕੰਡੀਸ਼ਨਲ ਅਪੋਲੋਜੀ ਤੱਕ ਦੀ ਗੱਲ ਕੀਤੀ ਹੈ ਸੋ ਜਦੋਂ ਇੰਨੀ ਡਿਟੇਲ ਦੇ ਵਿੱਚ ਮਸਲੇ ਤੇ ਗੱਲ ਹੋ ਚੁੱਕੀ ਹੋਵੇ ਧਾਮੀ ਸਾਹਿਬ ਨੇ ਸਵੀਕਾਰ ਕਰ ਲਿਆ ਹੋਵੇ ਸਵੀਕਾਰ ਕਰਨ ਤੋਂ ਬਾਅਦ ਅਨ ਕੰਡੀਸ਼ਨਲ ਅਪੋਲੋਜੀ ਉਹਨਾਂ ਨੇ ਦਿੱਤੀ ਹੋਵੇ ਤਾਂ ਮੈਨੂੰ ਲੱਗਦਾ ਹੈ ਕਿ ਹੁਣ ਇਸ ਮਸਲੇ ਤੇ ਬੇ ਲੋੜੀ ਸਿਆਸਤ ਨਹੀਂ ਹੋਣੀ ਚਾਹੀਦੀ ਕਿਉਂਕਿ ਇਸ ਮਸਲੇ ਨੂੰ ਹੁਣ ਇੱਕ ਸਿਆਸਤ ਤਹਿਤ ਜੇ ਆਪਾਂ ਤੂਲ ਦਵਾਂਗੇ ਤਾਂ ਮੈਂ ਜੋ ਸਾਰੇ ਲੋਕਾਂ ਨੂੰ ਇਹ ਸਵਾਲ ਕਰਦਾ ਕਿ ਫੇਰ ਇਸ ਮਸਲੇ ਦੇ ਵਿੱਚ ਵਾਰ-ਵਾਰ ਉਹ ਇਹ ਗੱਲਾਂ ਨੂੰ ਲਾਜਾ ਕੇ ਇੱਕ ਸਪੈਸ਼ਲ ਇੱਕ ਕਮਿਊਨਿਟੀ ਨੂੰ ਜਾਂ ਮੈਂ ਕਹੀਏ ਸਾਡੀਆਂ ਸਤਕਾਰਤ ਮਹਿਲਾਵਾਂ ਨੂੰ ਵਾਰ-ਵਾਰ ਜ਼ਲੀਲ ਕਰਨ ਦੀ ਲੋੜ ਨਹੀਂ ਜਦੋਂ ਇੱਕ ਵਾਰੀ ਇਹ ਸਾਰੇ ਮਸਲੇ ਤੇ ਉਹ ਆਪਣਾ ਸਪਸ਼ਟਿਕਰਨ ਦੇ ਚੁੱਕੇ ਨੇ ਪਰ ਮੈਂ ਦੇਖੋ ਮੈਂ ਮਹਿਲਾ ਕਮਿਸ਼ਨ ਹਾਲਾਂਕਿ ਮੈਂ ਇਹ ਸਮਝਦਾ ਕਿ ਅਗਰ ਧਾਮੀ ਸਾਹਿਬ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਣਾ ਸਪਸ਼ਟਿਕਰਨ ਦਿੱਤਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਤੇ ਸਰਮੌਰ ਸੰਸਥਾ ਸ੍ਰੀ ਅਕਾਲ ਤਖਸਾਲਬ ਹੈ ਤੇ ਸ੍ਰੀ ਅਕਾਲ ਤਖਸਾਲਬ ਤੋਂ ਸਪਸ਼ਟੀਕਰਨ ਦੇਣ ਤੋਂ ਬਾਅਦ ਉਹ ਅਗਰ ਫਿਰ ਵੀ ਜਾ ਕੇ ਉਥੇ ਔਮਨ ਕਮਿਸ਼ਨ ਤੇ ਪੇਸ਼ ਹੋਏ ਨੇ ਤਾਂ ਮੈਂ ਧਾਮੀ ਸਾਹਿਬ ਦੀ ਇਸ ਗੱਲ ਤੇ ਸ਼ਲਾਘਾ ਕਰਦਾ ਕਿ ਉਹ ਜਾ ਕੇ ਉਹਨਾਂ ਨੇ ਉਥੇ ਵੀ ਨਿੱਜੀ ਤੌਰ ਤੇ ਆਪਣਾ ਸਪਸ਼ਟੀਕਰਨ ਦਿੱਤਾ ਪਰ ਨਾਲ ਹੀ ਮੈਂ ਔਮਨ ਕਮਿਸ਼ਨ ਦੇ ਜਿਹੜੇ ਸਰਕਾਰਯੋਗ ਚੇਅਰਮੈਨ ਹੈ ਰਾਜ ਲਾਲੀ ਗਿੱਲ ਜੀ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇਸ ਮਸਲੇ ਦਾ ਜਿੰਨਾ ਕੁ ਮੈਨੂੰ ਪਤਾ ਹੈ ਇਸ ਮਸਲੇ ਦੀ ਉਹਨਾਂ ਕੋਲੇ ਕੋਈ ਲਿਖਤ ਸ਼ਿਕਾਇਤ ਨਹੀਂ ਆਈ ਉਹਨਾਂ ਸੂਵੋ ਮੋਟੋ ਲਿਆ ਬੀਬੀ ਜਾਗੀਰ ਕੌਰ ਜੀ ਨੇ ਮੇਰੀ ਜਾਣਕਾਰੀ ਮੁਤਾਬਕ ਹਾਲੇ ਤੱਕ ਕਿਸੇ ਨੂੰ ਵੀ ਕੋਈ ਲਿਖਤ ਸ਼ਿਕਾਇਤ ਨਹੀਂ ਦਿੱਤੀ ਪਰ ਮੈਂ ਨਾਲ ਉਹਨਾਂ ਨੂੰ ਇਹ ਵੀ ਪੁੱਛਣਾ ਚਾਹੁੰਦਾ ਕਿ ਫੇਰ ਜਿੱਥੇ ਪੰਜਾਬ ਪੁਲਿਸ ਦਾ ਜਿਹੜਾ ਰੋਲ ਹੈ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਰੋਲ ਹੈ ਔਰ ਮੇਰੇ ਕੋਲ ਐਨੇ ਕ ਵੀਡੀਓਜ਼ ਨੇ ਇੱਕ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਜਿੱਥੇ ਅੱਜ ਜਿਹੜੀ ਹੁਣ ਐਮਸੀ ਇਲੈਕਸ਼ਨ ਹੈ ਖਾਰ ਪਹਿਲਾਂ ਸਰਪੰਚੀ ਜ ਵੀ ਆਈ ਕੁਛ ਹੋਇਆ ਐ ਐਮ ਆਈ ਐਮਸੀ ਇਲੈਕਸ਼ਨ ਦੇ ਵਿੱਚ ਔਰਤਾਂ ਨੂੰ ਜ਼ਲੀਲ ਕੀਤਾ ਗਿਆ ਕੁੱਟਿਆ ਗਿਆ ਠੁੱਡੇ ਮਾਰੇ ਗਏ ਪੁਲਿਸ ਦੀ ਹਾਜ਼ਰੀ ਚ ਮਾਰੇਗੇ ਤਾਂ ਉੱਥੇ ਔਮਨ ਕਮਿਸ਼ਨ ਨੇ ਹਾਲ ਤੱਕ ਸੂਵੋ ਮੋਟੋ ਕੋਈ ਐਕਸ਼ਨ ਕਿਉਂ ਨਹੀਂ ਲਿਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹਤੇ ਵੀ ਜ਼ਰੂਰ ਐਕਸ਼ਨ ਲੈਣ ਜੇ ਉਹਨਾਂ ਨੂੰ ਵੀਡੀਓ ਚਾਹੀਦੀ ਹੈ ਤਾਂ ਮੈਨੂੰ ਸਮਾਂ ਦੇ ਦਿਓ ਤੇ ਮੈਂ ਆ ਕੇ ਆਪ ਉਹਨਾਂ ਨੂੰ ਸਾਰੀਆਂ ਵੀਡੀਓ ਸੌਂਪ ਦਿੰਦਾ ਸੋ ਰਾਜਨੀਤੀ ਕਿਸੇ ਵੀ ਚੀਜ਼ ਤੇ ਨਹੀਂ ਹੋਣੀ ਚਾਹੀਦੀ ਕਮਿਸ਼ਨ ਨੂੰ ਇਹ ਚੀਜ਼ ਦੇ ਉੱਤੇ ਬਿਲਕੁਲ ਐਕਸ਼ਨ ਲੈ ਕੇ ਇਹਦੇ ਬਾਰੇ ਵਿੱਚ ਦੱਸਣਾ ਚਾਹੀਦਾ ਸਾਡੀ ਇੱਕ ਪੀਆਈਐਲ ਪੈਂਡਿੰਗ ਹੈ ਜੀ ਜਿਹੜੀ ਕਿ ਕੱਲ ਮੈਂਸ਼ਨਿੰਗ ਕੀਤੀ ਸੀ ਲੀਗਲ ਸੈਲ ਵੱਲੋਂ ਕੀਤੀ ਸੀ ਉਹ ਸਵੇਰੇ ਚੀਫ ਜਸਟਿਸ ਪੰਜਾਬ ਰੈਨਾ ਹਾਈ ਕੋਰਟ ਨੇ ਉੱਤੇ ਸੁਣਵਾਈ ਕਰਨੀ ਹੈ ਕਿਉਂਕਿ ਹਾਈ ਕੋਰਟ ਦੇ ਆਰਡਰਸ ਦੀਆਂ ਵੀ ਧੱਜੀਆਂ ਉਡਾਈਆਂ ਗਈਆਂ ਹਾਈ ਕੋਰਟ ਦੇ ਬੜੇ ਸਪੈਸਿਫਿਕ ਆਰਡਰ ਸੀ ਕਿ ਜਦੋਂ ਨਾਮੀਨੇਸ਼ਨ ਹੋਣੀ ਹੈ ਉਦੋਂ ਵੀ ਵੀਡੀਓਗ੍ਰਾਫੀ ਹੋਣੀ ਹੈ ਸਕਰੂਟੀ ਤੇ ਵੀ ਵੀਡੀਓਗ੍ਰਾਫੀ ਹੋਣੀ ਹੈ ਪਰ ਪੰਜਾਬ ਸਰਕਾਰ ਜਿਨੇ ਕਿ ਲੋਕਤੰਤਰ ਦੀ ਪਹਿਲਾਂ ਪੰਚਾਇਤ ਇਲੈਕਸ਼ਨਾਂ ਦੇ ਵਿੱਚ ਸੰਗੀ ਘੁੱਟੀ ਉਹਨਾਂ ਨੇ ਲੋਕਤੰਤਰ ਨੂੰ ਫੇਰ ਸ਼ਰਮਸਾਰ ਕੀਤਾ ਔਰ ਫਿਰ ਇੰਨੀ ਧੱਕੇਸ਼ਾਹੀ ਕਿ ਨਾ ਤੁਸੀਂ ਨਾਮਿਨੇਸ਼ਨ ਭਰਨ ਦਿੰਦੇ ਹੋ ਜੇ ਨਾਮਿਨੇਸ਼ਨ ਕਿਸੇ ਨੇ ਵਿਚਾਰੇ ਨੇ ਭਰਤੇ ਤਾਂ ਉਹਦੇ ਗਲਤ ਤਰੀਕੇ ਨਾਲ ਰਿਜੈਕਟ ਕੀਤੇ ਜਾਂਦੇ ਨੇ ਤਾਂ ਮੈਂ ਤਾਂ ਪਹਿਲਾਂ ਹੀ ਕਿਹਾ ਸੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਿ ਭਾਈ ਜੇ ਇਸੇ ਤਰੀਕੇ ਕਰਨਾ ਹੈ ਤਾਂ ਫਿਰ ਬੰਦੇ ਸਿੱਧੇ ਨਾਮਿਨੇਟ ਕਰ ਦਿਆ ਕਰੋ ਜਿਹੜੇ ਤੁਹਾਡੇ ਆਪ ਦੇ ਚਹੇਤੇ ਨੇ ਇਲੈਕਸ਼ਨਾਂ ਕਰਾ ਕੇ ਸਟੇਟ ਦਾ ਪੈਸਾ ਨਾ ਬਰਬਾਦ ਕਰੋ ਸੋ ਸਾਰੇ ਮਸਲਿਆਂ ਤੇ ਕੱਲ ਨੂੰ ਹਾਈ ਕੋਰਟ ਦੇ ਵਿੱਚ ਜਿਹੜੀ ਪੀਆਈਐਲ ਹੈ ਉਹ ਜਿਹੜਾ ਚੀਫ ਜਸਟਿਸ ਸਾਹਿਬ ਦਾ ਬੈਂਚ ਹੈ ਉਹ ਸੁਣਵਾਈ ਕਰੇਗਾ ਦੇਖੋ 1 ਨੇਸ਼ਨ 1 ਇਲੈਕਸ਼ਨ ਨੂੰ ਲੈ ਕੇ ਬੜੇ ਵੱਡੇ ਸ਼ੰਕੇ ਨੇ ਔਰ ਖਾਸ ਕਰਕੇ ਜਿਸ ਤਰੀਕੇ ਦਾ ਮਾਹੌਲ ਅਜ ਦੇਸ਼ ਦੇ ਵਿੱਚ ਬਣਾਇਆ ਜਾ ਰਿਹਾ ਕਿਉਂਕਿ ਇਸ ਦੇਸ਼ ਦੀ ਖੂਬਸੂਰਤੀ ਹੈ ਫੈਡਰਲਿਜ਼ਮ ਸਾਡੇ ਸੰਵਿਧਾਨ ਦੀ ਖੂਬਸੂਰਤੀ ਹੈ ਫੈਡਰਲਿਜ਼ਮ ਔਰ ਇਹ ਜਿਹੜਾ 1 ਨੇਸ਼ਨ 1 ਇਲੈਕਸ਼ਨ ਹੈ ਕਿਤੇ ਨਾ ਕਿਤੇ ਫੈਡਰਲਿਜ਼ਮ ਦੇ ਪ੍ਰਿੰਸੀਪਲਸ ਦੇ ਹੁਣ ਅਗੇਂਸਟ ਜਾਂਦਾ ਦਿਖ ਰਿਹਾ ਔਰ ਦੇਸ਼ ਦੇ ਵਿੱਚ ਔਰ ਖਾਸ ਕਰਕੇ ਜਿਹੜੀਆਂ ਰੀਜਨਲ ਪਾਰਟੀਆਂ ਨੇ ਔਰ ਜਿਹੜੀਆਂ ਮਿਨੋਰਟੀਜ਼ ਨੇ ਉਹਨਾਂ ਦੇ ਅੰਦਰ ਬੜੇ ਵੱਡੇ ਸ਼ੰਕੇ ਨੇ ਔਰ ਅਸੀਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਪਹਿਲਾਂ ਸਾਰਿਆਂ ਨੂੰ ਕੰਫੀਡੈਂਸ ਦੇ ਵਿੱਚ ਲੈ ਕੇ ਫਿਰ ਕੋਈ ਐਸਾ ਜਿਹੜਾ ਬਿੱਲ ਹੈ ਜਾਂ ਐਸੀ ਕੋਈ ਤਰਮੀਮ ਹੈ ਕੇਂਦਰ ਸਰਕਾਰ ਦੀ ਉਹ ਲਿਆਂਦੀ ਜਾਵੇ ਪਰ ਅੱਜ ਉਹਨਾਂ ਨੇ ਲਿਆਇਆ ਤੇ ਆਪਣਾ ਉਹਨਾਂ ਨੇ ਪਾਸ ਕਰਾ ਲਿਆ ਸੋ ਇਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਫੈਡਰਲ ਸਟਰਕਚਰ ਦੇ ਮੁਤਾਬਕ ਜਾਂ ਜਿਹੜੀਆਂ ਸਾਡੀਆਂ ਭਾਵਨਾਵਾਂ ਨੇ ਖਾਸ ਕਰਕੇ ਰੀਜਨਲ ਪਾਰਟੀਆਂ ਦੀਆਂ ਉਹਨਾਂ ਦਾ ਧਿਆਨ ਨਹੀਂ ਰੱਖਿਆ ਗਿਆ ਜਲੇਵਾ ਸਾਹਿਬ ਜੀ ਜਿੱਕਰ ਜਿੱਕਰ ਕਿਸਾਨੀ ਦਾ ਜ਼ਿਕਰ ਕਰ ਰਹੇ ਹੋ ਤਿੰਨ ਲਾਅ ਜਿਹੜੇ ਉਸ ਟਾਈਮ ਜਿਹਦੇ ਤੇ ਪਹਿਰਾ ਦੇ ਤਾਂ ਕੰਮ ਜਿਹੜਾ ਜਿਹੜਾ ਉਹ ਫਾਰਮ ਲੋਗ ਜਿਹੜਾ ਖਾਕਾ ਕੋਰਪੋਰੇਟਸ ਦਾ ਗੱਲ ਦੇ ਲਈ ਗੱਲ ਕਰ ਪਰ ਕਿਸਾਨ ਕਹਿ ਰਿਹਾ ਉਹ ਦੁਬਾਰਾ ਤੋਂ ਜਿਹੜਾ ਹੈਗਾ ਉਹ ਮਤਲਬ ਇੰਪਲੀਮੈਂਟ ਕਰਨ ਦੀ ਕੋਸ਼ਿਸ਼ਾ ਸਰਕਾਰ ਨੇ ਸ਼ੁਰੂ ਹੋ ਗਈ ਹੈ। ਦੇਖੋ ਬੇਹੱਦ ਮੰਦ ਭਾਗ ਹੈ ਅਗਰ ਦੇਸ਼ ਦੀ ਸਰਕਾਰ ਦੁਬਾਰਾ ਟੇਡੇ ਢੰਗ ਦੇ ਨਾਲ ਉਹ ਕਾਨੂੰਨਾਂ ਨੂੰ ਥੋਪਣਾ ਚਾਹੁੰਦੀ ਹੈ ਕਿਉਂਕਿ ਪਹਿਲਾਂ ਵੀ ਬੜਾ ਵੱਡਾ ਸੰਘਰਸ਼ ਲੜਿਆ ਪੰਜਾਬੀਆਂ ਨੇ ਲੜਿਆ ਕਿਸਾਨਾਂ ਨੇ ਲੜਿਆ ਔਰ ਅੱਜ ਵੀ ਕਿਸਾਨਾਂ ਦਾ ਸੰਘਰਸ਼ ਜਾਰੀ ਹੈ। ਸ਼੍ਰੋਮਣੀ ਅਕਾਲੀ ਦਲ ਕਿਸਾਨੀ ਨੂੰ ਕਮਿਟਿਡ ਹੈ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ ਪੰਜਾਬ ਨੂੰ ਕਮਿਟਿਡ ਹੈ ਸਾਡੇ ਆਪ ਦੇ ਇਸ਼ੂਜ਼ ਨੂੰ ਕਮਿਟਿਡ ਹੈ ਔਰ ਅਗਰ ਕਿਸੇ ਵੀ ਤਰੀਕੇ ਬੈਕ ਡੋਰ ਐਂਟਰੀ ਰਾਹੀਂ ਵੀ ਕੋਈ ਕਾਨੂੰਨ ਜਿਹੜੇ ਕਿ ਕਿਸਾਨੀ ਲਈ ਘਾਤਕ ਹੋਣ ਪੰਜਾਬ ਲਈ ਘਾਤਕ ਹੋਣ ਸੂਬੇ ਲਈ ਘਾਤਕ ਹੋਣ ਉਹ ਲਿਆਂਦੇ ਜਾਣਗੇ ਤਾਂ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਕਿਸਾਨ ਦੇ ਨਾਲ ਸੀ ਅੱਜ ਵੀ ਹੈ ਤੇ ਹਮੇਸ਼ਾ ਕਿਸਾਨੀ ਦੇ ਨਾਲ ਖੜਾ ਹੈ ਕਿਉਂਕਿ ਕਿਸਾਨ ਇਸ ਦੇਸ਼ ਦੀ ਬੈਕਬੋਨ ਹੈ ਸਾਡੀ ਇਕਨੋਮੀ ਸਾਰੀ ਐਗਰੀਕਲਚਰ ਬੇਸਡ ਹੈ ਅਗਰ ਕਿਸਾਨ ਨੂੰ ਮਾਰਨ ਗਿਆ ਸਰਕਾਰਾਂ ਤਾਂ ਫਿਰ ਇਹ ਸਮਝ ਲੈਣ ਕਿ ਅਗਰ ਕਿਸਾਨ ਮਰਦਾ ਤਾਂ ਫਿਰ ਇਸ ਦੇਸ਼ ਦੇ ਵਿੱਚ ਕੱਲਾ ਕਿਸਾਨ ਨਹੀਂ ਮਰਨਾ ਸਾਰੇ ਵਰਗਾ ਨੇ ਇਹ ਮਰ ਜਾਣਾ ਕਿਉਂਕਿ ਇਹ ਸਾਈਕਲ ਹੈ ਕਿਸਾਨੀ ਉਹ ਸਾਈਕਲ ਦਾ ਇੱਕ ਬਹੁਤ ਇੰਪੋਰਟੈਂਟ ਪਾਰਟ ਹੈ